ਧੰਨ ਵਾਹਿਗੁਰੂ। ਸਾਹਿਬ ਜੀ। ਉਸਤਤ ਕਰਹੁ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ। ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਗਿਆਰ੍ਹਵੀਂ ਗੱਦੀ ਤੇ ਬਿਰਾਜਮਾਨ ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਨੂੰ ਬਖਸ਼ੋ ਆਸੀਸ ਸਤਿਗੁਰਾਂ ਦੀ ਬਖਸ਼ੀ ਹੋਈ। ਗੁਰ ਫਤਿਹ ਦੇ ਨਾਲ ਸਾਂਝ ਪਾਈਏ, ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੰਧ ਟਾਪੂ ਤੇ ਪਹੁੰਚੇ ਪਏ ਹੋਏ ਨੇ। ਸਤਿਗੁਰੂ ਸਿੰਧ ਟਾਪੂ ਦਾ ਇਹ ਬ੍ਰਹਮਪੁਰਾ ਨਗਰ ਹੈ। ਇੱਥੇ ਦਾ ਰਾਜਾ ਹੈ ਮਧੁਰਵੈਨ ਜਿਹਦਾ ਨਾਂ ਹੈ। ਉਹ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਇਆ ਸੀ। ਸਤਿਗੁਰਾਂ ਨੂੰ ਆਪਣੇ ਘਰ ਲੈ ਕੇ ਗਿਆ, ਆਪਣੇ ਮਹਿਲਾਂ ਦੇ ਵਿੱਚ। ਪੂਰੇ ਸ਼ੌਂਕ ਦੇ ਨਾਲ ਇਹਨੇ ਆਪਣੇ ਮਹਿਲ ਵਿਖਾਏ, ਬੜੇ ਸੋਹਣੇ ਤਰੀਕੇ ਦੇ ਨਾਲ ਇਹਨੇ ਮਹਿਲ ਬਣਾਏ ਸੀ। ਜਿਤਨਾ ਅਦਬ ਸਤਿਕਾਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਿਸੀਅਰ ਨਗਰ ਦੇ ਸੁਦਰ ਸੈਨ ਰਾਜਾ ਅਤੇ ਇੰਦਰ ਸੈਨ ਰਾਜੇ ਨੇ ਕੀਤਾ ਸੀ ਕਿ ਮੈਂ ਉਤੋਂ ਕਈ ਗੁਣਾ ਸਤਿਗੁਰਾਂ ਦਾ ਅਦਬ ਸਤਿਕਾਰ ਕਰਨਾ ਹੈ। ਇੱਕ ਤਾਂ ਜਦੋਂ ਸਤਿਗੁਰਾਂ ਦੀ ਅਜ਼ਾਮਤ ਰਹਿਮਤ ਸਤਿਗੁਰੂ ਬੋਲਦੇ ਨੇ ਉਦੋਂ ਕੀਲਿਆ ਗਿਆ ਹੈ, ਅਤੇ ਪਹਿਲਾਂ ਉਹਨਾਂ ਰਾਜਿਆਂ ਦੇ ਪ੍ਰਤੀ ਇਹਦੀ ਨਫ਼ਰਤ ਸੀ।
ਕਿ ਉਹ ਰਾਜਿਆਂ ਦੀ ਰਿਆਸਤ ਮੇਰੇ ਆਪਣੇ ਹਿਸਾਬ ਦੇ ਵਿੱਚ ਮੈਂ ਕਰਨੀ ਹੈ, ਉੱਥੇ ਵੀ ਮੈਂ ਉੱਥੇ ਤੱਕ ਇੱਕ ਟਾਪੂ ਤੋਂ ਦੂਜੇ ਟਾਪੂ ਤੱਕ, ਇੱਕ ਨਗਰ ਤੋਂ ਦੂਜੇ ਨਗਰ ਤੱਕ ਮੇਰਾ ਰਾਜ ਹੋਣਾ ਚਾਹੀਦਾ ਹੈ, ਜਿੱਥੇ ਤੱਕ ਮੇਰੀ ਰਿਆਸਤ ਹੈ ਅੱਗੇ ਵੀ ਮੈਂ ਕਬਜ਼ਾ ਕਰਾਂ। ਹੁਣ ਇਹਦੀ ਭਾਵਨਾ ਇਹ ਸੀ, ਸਤਿਗੁਰਾਂ ਦੀ ਖਿਦਮਤ ਕਰਦਾ ਸੀ, ਸਤਿਗੁਰਾਂ ਨੂੰ ਘਰ ਲੈ ਕੇ ਗਿਆ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਕਾਇਦਾ ਇਹਨੂੰ ਸਮਝਾਉਣਾ ਵੀ ਕੀਤਾ ਸੀ। ਸਤਿਗੁਰਾਂ ਨੇ ਰਾਜੇ ਨੂੰ ਕਿਹਾ ਸੀ ਕਿ ਜਿਸ ਤਰ੍ਹਾਂ ਅਨੇਕਾਂ ਤਰੀਕਿਆਂ ਦੇ ਨਾਲ ਤੂੰ ਸਾਨੂੰ ਇੱਥੇ ਪਲੰਘ ਡਾਏ ਨੇ, ਅਨੇਕਾਂ ਤਰੀਕਿਆਂ ਦੇ ਨਾਲ ਤੂੰ ਇਹ ਸਾਜੋ ਸਮਾਨ ਲਾਇਆ ਹੈ, ਮਹਿਲ ਮਾੜੀਆਂ ਵਿਖਾ ਰਿਹਾ, ਇਹ ਵਿਖਾਉਣ ਦਾ ਕੋਈ ਫਾਇਦਾ ਨਹੀਂ ਹੈ ਜਦੋਂ ਤੱਕ ਪ੍ਰੇਮ ਮੁਹੱਬਤ ਨਾ ਹੋਵੇ। ਜਿਨ੍ਹਾਂ ਦੇ ਮਹਿਲ ਮਾੜੀਆਂ ਨਹੀਂ ਨੇ, ਜਿਨ੍ਹਾਂ ਦਾ ਬਸਰ ਰੱਬ ਦੇ ਸਹਾਰੇ ਦੇ ਆਸਰੇ ਤੇ ਚੱਲਦਾ, ਤਾਂ ਉਹ ਵੀ ਰੱਬ ਦਾ ਕਿਵੇਂ ਨਾ ਕਿਵੇਂ ਕਿਸੇ ਤਰੀਕੇ ਦੇ ਨਾਲ ਸ਼ੁਕਰਾਨਾ ਕਰਦੇ ਹੋਣਗੇ। ਰੱਬ ਰੱਬ ਨੇ ਤੁਹਾਨੂੰ ਰਾਜਾ ਬਣਾਇਆ, ਜਿਤਨਾ ਹੋ ਸਕਦਾ ਸ਼ੁਕਰਾਨਾ ਕਰੋ। ਕਿਸੇ ਨੂੰ ਉਜਾੜ ਕੇ ਤਾਂ ਤੁਸੀਂ ਕਹਿੰਦੇ ਹੋ ਉੱਥੇ ਜਾ ਕੇ ਮੈਂ ਰਾਜ ਕਰਾਂ, ਉਹ ਰਿਆਸਤ ਮੇਰੇ ਕਬਜ਼ੇ ਦੇ ਵਿੱਚ ਹੋ ਜੇ। ਹੋ ਸਕਦਾ ਤੁਸੀਂ ਕਰ ਲਓ ਰਾਜ, ਉੱਥੇ ਤੱਕ ਤੁਹਾਡੇ ਵੱਧਦੇ, ਤੁਹਾਡਾ ਪ੍ਰਤਾਪ ਵੱਧਦੇ, ਸੈਨਾ ਵੱਧਦੇ, ਅਸਤਰ ਸ਼ਸਤਰ ਵੱਧ ਜਾਣ, ਪਰ ਜਿਹੜਾ ਉਹ ਤੋਂ ਬਾਅਦ ਨਰਕ ਤੁਹਾਡੇ ਤੇ ਵਿਆਪਣਾ ਨਾ, ਉਹ ਤੁਹਾਡਾ ਨਰਕ ਤੁਹਾਡੀ ਰਿਆਸਤ ਨੂੰ ਲੈ ਕੇ ਬਹਿ ਜਾਏਗਾ। ਫਿਰ ਐਦਾਂ ਦਾ ਰਾਜ ਵੀ ਕੀ ਕਰਨਾ ਜਿਹੜਾ ਰਾਜ ਨਰਕ ਨਾਲ ਲੈ ਕੇ ਆ ਰਹੇ ਆ। ਉਹ ਆਪਣੇ ਰਾਜ ਦੇ ਵਿੱਚ ਖੁਸ਼ ਨੇ, ਤੁਸੀਂ ਆਪਣੇ ਰਾਜ ਦੇ ਵਿੱਚ ਖੁਸ਼ ਰਹੋ। ਉਹ ਆਪਣੇ ਲੋਕਾਂ ਦੇ ਵਿੱਚ ਵਿਚਰਦੇ ਨੇ, ਤੁਸੀਂ ਆਪਣੇ ਲੋਕਾਂ ਦੇ ਵਿੱਚ ਵਿਚਰੋ। ਇਹਦੇ ਵਿੱਚ ਹੀ ਆਨੰਦ ਹੈ ਅਤੇ ਇਹਦੇ ਵਿੱਚ ਹੀ ਰੱਬ ਦੀ ਰਹਿਮਤ ਹੈ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਦੋਂ ਘਰ ਆਏ ਸੀ, ਸਮਝਾ ਰਹੇ ਸੀ ਕਿ ਜਿਹੜੇ ਬੰਧਨ ਪੈਂਦੇ ਨੇ ਨਾ ਇਨਸਾਨ ਦੇ, ਉਹ ਆਪਣੇ ਕਰਕੇ ਇਨਸਾਨ ਪਾ ਲੈਂਦਾ। ਆਪਣੀ ਰਿਆਸਤ ਤੁਹਾਡੀ ਬੜੀ ਸੋਹਣੀ ਚੱਲਦੀ ਹੈ, ਪਰ ਮਨ ਨੂੰ ਬੰਧਨ ਪਾ ਲਏ ਨੇ ਕਿ ਦੂਜੇ ਦੀ ਰਿਆਸਤ ਮੈਂ ਆਪਣੇ ਕਬਜ਼ੇ ਦੇ ਵਿੱਚ ਕਰਨੀ ਹੈ। ਹੁਣ ਸਤਿਗੁਰੂ ਅੱਗੇ ਇਹਨੂੰ ਸਮਝਾ ਰਹੇ ਨੇ ਅਤੇ ਕਰੁਣਾ ਪਾਏ ਵਿਸਾਲ ਨਿਹਾਲਾ। ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹ ਵਚਨ ਬੋਲਦਾ ਪਿਆ ਕਿ ਸਤਿਗੁਰੂ ਤੁਹਾਡੀ ਮੇਰੇ ਤੇ ਕਰੁਣਾ ਹੋਈ, ਕਿਰਪਾ ਹੋਈ ਅਤੇ ਕਿਰਪਾ ਇੱਦਾਂ ਦੀ ਹੋਈ ਹੈ ਕਿ ਮੈਂ ਬੜਾ ਨਿਹਾਲ ਹੋ ਗਿਆ। ਕਿ ਰਹਿਮਤ ਕਰੋ ਬਨਵਾਈਪੁਰ ਮੈਂ ਧਰਮਸ਼ਾਲਾ, ਜਿੱਥੇ ਤੱਕ ਮੈਂ ਸੁਣਿਆ ਤੁਸੀਂ ਜਾਂਦੇ ਹੋ, ਆਪਣੇ ਮੁਬਾਰਕ ਚਰਨ ਪਾਉਂਦੇ ਹੋ, ਉਸ ਨਗਰ ਦੇ ਵਿੱਚ ਤੁਸੀਂ ਧਰਮਸ਼ਾਲਾ ਬਣਾਉਂਦੇ ਹੋ, ਸਾਡੇ ਲਈ ਤੁਸੀਂ ਵਚਨ ਨਹੀਂ ਕੀਤਾ ਕਿ ਧਰਮਸ਼ਾਲਾ ਬਣਾਓ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਜਦੋਂ ਜਾਈਦਾ ਉਦੋਂ ਇਹ ਵਚਨ ਵੀ ਜ਼ਰੂਰ ਕਰੀਦੇ ਨੇ ਕਿ ਸਰਬ ਸਾਂਝੀਵਾਲਤਾ ਦਾ ਸੁਨੇਹਾ ਮਿਲਦਾ ਹੈ ਅਤੇ ਸਾਰੇ ਧਰਮਾਂ ਨੂੰ ਇੱਕ ਥਾਂ ਤੇ ਸਮੇਟਿਆ ਜਾਂਦਾ, ਉਹ ਹੈ ਧਰਮਸ਼ਾਲਾ। ਮੰਦਰ ਬਣਾਓ, ਭਾਵੇਂ ਮਸਜਿਦ ਬਣਾਓ, ਜਿੱਥੇ ਮਰਜ਼ੀ ਤੁਹਾਡਾ ਧਾਰਮਿਕ ਟਿਕਾਣਾ ਜੀ ਸਦਕੇ ਬਣਾਓ, ਪਰ ਉਹ ਤੋਂ ਉੱਤੇ ਵੀ ਇੱਕ ਚੀਜ਼ ਹੁੰਦੀ ਹੈ, ਉਹਨੂੰ ਕਹਿੰਦੇ ਨੇ ਧਰਮਸ਼ਾਲਾ, ਜਿੱਥੇ ਸਾਰੇ ਬਹਿ ਜਾਣ। ਤਾਂ ਹੁਣ ਇਹਦੇ ਅੰਦਰ ਇਹ ਸੀ ਕਿ ਮੈਨੂੰ ਸਤਿਗੁਰਾਂ ਨੇ ਕਿਹਾ ਨਹੀਂ ਹੈ ਅਤੇ ਪਿਛਲੀ ਰਿਆਸਤ ਨੂੰ ਕਹਿ ਕੇ ਆਏ ਨੇ ਕਿ ਤੁਸੀਂ ਧਰਮਸ਼ਾਲਾ ਬਣਾਓ, ਤਾਂ ਮੈਂ ਉਹਨਾਂ ਤੋਂ ਸੋਹਣੀ ਧਰਮਸ਼ਾਲਾ ਬਣਾਵਾਂਗਾ ਅਤੇ ਵਰ ਇਹਨਾਂ ਤੋਂ ਇਹ ਲਵਾਂਗਾ, ਸਤਿਗੁਰਾਂ ਤੋਂ ਬਚਨ ਮਨਾਵਾਂਗਾ ਕਿ ਤੁਹਾਡੀ ਰਿਆਸਤ ਉੱਥੇ ਤੱਕ ਪਹੁੰਚੇ, ਕਿਉਂਕਿ ਉਹ ਸਤਿਗੁਰੂ ਉੱਥੇ ਦੇ ਝੰਡੇ ਨੂੰ ਰਾਜਾ ਬਣਾਏ, ਰਾਜੇ ਵੀ ਉਹਦੇ ਚਰਨਾਂ ਨੂੰ ਚੁੰਮਦੇ ਨੇ। ਇੱਕ ਤਰਖਾਣ ਦਾ ਲੜਕਾ ਝੰਡਾ ਅਤੇ ਰਾਜਾ ਉਹਨੂੰ ਵੀ ਹੁਣ ਕੋਈ ਸਲਾਹ ਕਰਦਾ, ਉਹਦੀ ਸਲਾਹ ਲੈਂਦੇ ਨੇ। ਮਤਲਬ ਮੇਨ ਬੰਦਾ ਨਗਰ ਦਾ ਸਤਿਗੁਰੂ ਇੱਕ ਗਰੀਬੜੇ ਸਿੱਖ ਨੂੰ ਬਣਾ ਕੇ ਆਏ ਗੁਰੂ ਨਾਨਕ ਦੇਵ ਮਹਾਰਾਜ। ਹੁਣ ਇਹੀ ਗੱਲ ਕਿ ਮੈਂ ਜੇ ਸਤਿਗੁਰੂ ਮੈਨੂੰ ਹੋਰ ਵਧਾਉਣ ਤਾਂ ਮੈਂ ਉਹਨਾਂ ਦੀ ਰਿਆਸਤ ਤੇ ਆਪਣਾ ਕਬਜ਼ਾ ਕਰਾਂ। ਸਤਿਗੁਰੂ ਇਹ ਕਹਿੰਦਾ ਪਿਆ, ਮਨ ਦੇ ਵਿੱਚ ਇਹ ਵਿਚਾਰ ਸੀ ਕਿ ਸਤਿਗੁਰੂ ਰਹਿਮਤ ਕਰੋ ਤਾਂ ਮੇਰਾ ਕਾਰੋਬਾਰ ਹੋਰ ਵਧੇ। ਤੁਸੀਂ ਅਲਫਾਜ਼ ਕਰੋ ਕਿ ਤੁਸੀਂ ਉੱਥੇ ਧਰਮਸ਼ਾਲਾ ਬਣਾਈ ਹੈ, ਧਰਮਸ਼ਾਲਾ ਅਸੀਂ ਬਣਾਵਾਂਗੇ, ਦੇਗ ਚਲਾਵਨ ਲੱਗਿਓ ਅਭੰਗਾ, ਤੁਸੀਂ ਉੱਥੇ ਦੇਗ ਚਲਾ ਕੇ ਆਇਓ, ਲੰਗਰ ਚਲਾ ਕੇ ਆਇਓ, ਸਤਿਗੁਰੂ ਅਸੀਂ ਵੀ ਲੰਗਰ ਚਲਾਵਾਂਗੇ, ਅਸੀਂ ਵੀ ਭੰਡਾਰੇ ਲਾਵਾਂਗੇ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ। ਜ਼ਬਾਨ ਤੇ ਗੱਲ ਕੁਝ ਹੋਰ ਹੈ ਅਤੇ ਅੰਦਰ ਉਹਦੇ ਦਿਲ ਦੇ ਵਿੱਚ ਕੁਝ ਹੋਰ ਹੈ। ਅਤੇ ਜ਼ਬਾਨ ਤੇ ਤਾਂ ਬੜਾ ਮਿੱਠਾ ਬੋਲਦਾ ਹੈ ਅਤੇ ਅੰਦਰ ਪਿਛਲੇ ਨਗਰ ਨੂੰ ਲੈ ਕੇ, ਪਿਛਲੇ ਰਾਜੇ ਨੂੰ ਲੈ ਕੇ ਅੰਦਰ ਨਫ਼ਰਤ ਹੈ। ਹੁਣ ਗੱਲਾਂ ਕਿਹਦੇ ਨਾਲ ਕਰਦਾ ਪਿਆ? ਦੋ ਜਹਾਨਾਂ ਦੇ ਵਾਲੀ ਗੁਰੂ ਨਾਨਕ ਦੇਵ ਮਹਾਰਾਜ। ਹੁਣ ਉਹਨਾਂ ਤੋਂ ਤਾਂ ਕੀ ਲੁਕਿਆ ਰਹਿ ਸਕਦਾ? ਲੋਕਾਂ ਨੂੰ ਲੱਗਦਾ ਹੈ ਕਿ ਸਾਡਾ ਰਾਜਾ ਸਾਡੇ ਨਗਰ ਨੂੰ ਉਤਾਰੇਗਾ ਅਤੇ ਘਰ ਘਰ ਦੀ ਗਰੀਬੀ ਚੱਕ ਦੇਵੇਗਾ, ਇਹ ਬੜੀ ਸਤਿਗੁਰਾਂ ਦੀ ਖਿਦਮਤ ਕਰਦਾ ਪਿਆ ਕਿ ਇਹਨੇ ਧਰਮਸ਼ਾਲਾ ਦਾ ਪ੍ਰਬੰਧ ਕਰ ਲਿਆ, ਇਹਨੇ ਲੰਗਰ ਦਾ ਪ੍ਰਬੰਧ ਪੂਰਾ ਕਹਿ ਦਿੱਤਾ ਚੱਲੇਗਾ। ਪਰ ਅੰਦਰ ਬਿਰਤੀ ਕੀ ਹੈ ਨਾ, ਭੋਲੇ ਭਾਲੇ ਲੋਕਾਂ ਨੂੰ ਨਹੀਂ ਪਤਾ ਕਿ ਅੰਦਰ ਇਹ ਅਸਲ ਦੇ ਵਿੱਚ ਬਾਹਰੋਂ ਇਨਸਾਨ ਆ, ਅੰਦਰ ਤਾਂ ਇਹਦੇ ਅੰਦਰ ਜ਼ਹਿਰ ਚੱਲਦੀ ਹੈ ਕਿ ਕਿਸੇ ਦਾ ਘਰ ਉਜਾੜ ਕੇ ਇੱਥੇ ਘਰ ਬਣਾਉਣਾ ਚਾਹੁੰਦਾ ਹੈ, ਕਿਸੇ ਦੀ ਗਰਾਹੀ ਉਜਾੜ ਕੇ ਆਪਣੇ ਮੂੰਹ ਦੇ ਵਿੱਚ ਗਰਾਹੀ ਪਾਉਣਾ ਚਾਹੁੰਦਾ। ਅਸਲ ਦੇ ਵਿੱਚ ਇਹਦੀ ਬਿਰਤੀ ਇਦਾਂ ਦੀ ਹੈ। ਤਾਂ ਜਦੋਂ ਬੋਲਦਾ ਸਤਿਗੁਰਾਂ ਦੇ ਕੋਲ ਇਦਾਂ ਲੱਗਦਾ ਇਹਦੇ ਵਰਗਾ ਤਾਂ ਧਰਮੀ ਬੰਦਾ ਦੁਨੀਆ ਤੇ ਹੈ ਹੀ ਨਹੀਂ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਤਾਂ ਨੂੰ ਕੀ ਕਹਿਣ ਅਤੇ ਇਸ ਰਾਜੇ ਨੂੰ ਕੀ ਕਹਿਣ। ਹੁਣ ਜਦੋਂ ਲੋਕਾਂ ਦੇ ਸਾਹਮਣੇ ਖਿਦਮਤ ਕਰਦਾ ਹੈ ਅਤੇ ਲੋਕਾਂ ਨੂੰ ਬੜਾ ਚੰਗਾ ਲੱਗਦਾ ਰਾਜਾ, ਸਾਰਿਆਂ ਨੂੰ ਲੱਗਣਾ ਵੀ ਚਾਹੀਦਾ, ਚੰਗੇ ਕਰਮ ਦੀ ਤਾਂ ਸਿਫਤ ਕੀਤੀ ਜਾਂਦੀ ਹੈ। ਹੁਣ ਅੰਦਰ ਕੀ ਚੱਲਦਾ ਨਾ, ਇਨਸਾਨ ਨੂੰ ਥੋੜ੍ਹਾ ਪਤਾ ਹੈ। ਇਹ ਦੁਨੀਆ ਅੱਜ ਉਸ ਨਰਕ ਦੇ ਕਗਾਰ ਤੇ ਹੈ। ਅਸੀਂ ਅੰਦਰੋਂ ਬਾਹਰ, ਅੰਦਰੋਂ ਕੁਝ ਹੋਰ ਆ ਤੇ ਬਾਹਰੋਂ ਕੁਝ ਹੋਰ ਆ। ਤਾਂ ਜਦੋਂ ਨਰਕ ਵਿਆਪਦਾ, ਇਸੇ ਕਰਕੇ ਵਿਆਪਦਾ, ਅੰਦਰ ਕੁਝ ਹੋਰ ਹੈ ਤੇ ਬਾਹਰ ਕੁਝ ਹੋਰ ਹੁੰਦਾ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚੇ ਆ। ਉਹ ਅੱਜ ਵੀ ਕੱਚਾ ਹੈ ਤੇ ਕੱਲ੍ਹ ਨੂੰ ਵੀ ਕੱਚਾ ਹੈ, ਅੱਜ ਵੀ ਫੁੱਟੇ ਆ, ਕੱਲ੍ਹ ਵੀ ਫੁੱਟੇ ਆ। ਤਬ ਜਾਣੈ ਗੋ ਜਗ ਉਗਰੈ ਗੋ ਪਾਜ। ਅੱਜ ਵੀ ਪਾਜ ਉਖੜੇ ਤੇ ਕੱਲ੍ਹ ਵੀ ਉਖੜੇ। ਤਾਂ ਹੁਣ ਰਾਜਾ ਆਪਣੇ ਪਾਜ ਜਿਹੜਾ ਪਰਦੇ ਪਾਏ ਨੇ, ਸਤਿਗੁਰੂ ਆਪਣੇ ਪਿਆਰਿਆਂ ਤੇ ਪਰਦਾ ਪਾਉਂਦੇ ਨੇ। ਹੁਣ ਉਹ ਖਿਦਮਤ ਕਰਦਾ ਪਿਆ, ਸਤਿਗੁਰਾਂ ਨੂੰ ਲੰਗਰ ਪਾਣੀ ਦੀ ਸੇਵਾ ਕਰਦਾ, ਭਾਈ ਬਾਲੇ ਮਰਦਾਨੇ ਨੂੰ ਕਰਦਾ। ਇਹ ਦੋਵੇਂ ਜਣੇ ਕਹਿੰਦੇ ਨੇ ਸਤਿਗੁਰੂ ਇਹ ਬੜੀ ਖਿਦਮਤ ਕਰਦਾ, ਬੜਾ ਚੰਗਾ ਲੱਗਦਾ ਰਾਜਾ। ਸਤਿਗੁਰੂ ਇਹਨੂੰ ਤਾਂ ਬਚਨ ਏਦਾਂ ਦਾ ਕਰਕੇ ਜਾਇਓ ਕਿ ਇਹਦੇ ਬਾਰੇ ਨਿਆਰੇ ਹੋ ਜਾਣ, ਪਤਾ ਲੱਗੇ ਕਿ ਅਸੀਂ ਕਿਸੇ ਨਗਰ ਬ੍ਰਹਮਪੁਰੇ ਦੇ ਵਿੱਚ ਗਏ ਸੀ, ਉਸ ਰਾਜੇ ਨੂੰ ਬ੍ਰਹਮ ਗਿਆਨੀ ਬਣਾ ਕੇ ਆਏ ਸਤਿਗੁਰੂ। ਹੁਣ ਸਤਿਗੁਰੂ ਨੂੰ ਕੀ ਦੱਸਣ ਕਿ ਇਹਦੇ ਭਾਈ ਦਿਲ ਦਿਮਾਗ ਦੇ ਅੰਦਰ ਕੁਝ ਹੋਰ ਚੱਲਦਾ, ਇਹਦਾ ਬਾਹਰ ਦਾ ਪਹਿਰਾਵਾ ਕੁਝ ਹੋਰ ਹੈ। ਹੁਣ ਜਿਤਨੀਆਂ ਸੰਗਤਾਂ ਨੇ ਭੋਜਨ ਕਰਤ ਅਚੈ ਨਿਸੰਗਾ, ਹੁਣ ਉਹਨਾਂ ਦੇ ਵਿੱਚ ਜਿਨ੍ਹਾਂ ਦੇ ਘਰ ਚੁੱਲ੍ਹਾ ਨਹੀਂ ਚੱਲਦਾ ਹੋਣਾ, ਉਹ ਪਿਆਰੇ ਲੰਗਰ ਦੇ ਵਿੱਚ ਬੈਠੇ ਲੰਗਰ ਛਕ ਰਹੇ ਨੇ। ਕਿਸੇ ਕਾਰਨ ਜਿਹੜਾ ਕਿਸੇ ਨੂੰ ਕਈ ਕਈ ਦਿਨ ਤੋਂ ਨਹੀਂ ਨਸੀਬ ਹੁੰਦਾ, ਤਾਂ ਉਹ ਲੰਗਰ ਦੇ ਵਿੱਚ ਪੇਟ ਭਰ ਲੰਗਰ ਛਕ ਰਹੇ ਨੇ, ਭੋਜਨ ਛਕ ਰਹੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਵੇਖ ਕੇ ਚੁੱਪ ਕਰ ਜਾਂਦੇ ਨੇ ਕਿ ਜੇ ਹੁਣ ਰਾਜੇ ਦੇ ਪਾਜ ਉਖੇੜਾਂਗੇ ਤਾਂ ਰਾਜੇ ਨੇ ਫਿਰ ਉਲਟ ਜਾਣਾ। ਸਤਿਗੁਰੂ ਚੁੱਪ ਨੇ। ਅਤੇ ਕਿਤਕ ਦਿਨ ਬਤੀਤ ਜਬ ਹੀ ਲੰਗਰ ਚੱਲਦਾ ਰਿਹਾ, ਇਹ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਉਹੀ ਪਖੰਡ ਕਰਦਾ ਰਿਹਾ। ਸਤਿਗੁਰੂ ਜਾਣੀ ਜਾਣ ਨੇ। ਸੱਚ ਦੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਹੁਣ ਜਿਹੜਾ ਸੱਚੇ ਮਾਰਗ ਤੇ ਚੱਲਦਾ ਉਹਦੀ ਉਸਤਤ ਹੀ ਹੁੰਦੀ ਹੈ, ਅੱਜ ਵੀ ਹੋਈ ਹੈ ਤੇ ਕੱਲ੍ਹ ਵੀ ਹੋਈ, ਉਹ ਤੇ ਕੋਈ ਪੜਦਾ ਨਹੀਂ ਪੈ ਸਕਦਾ। ਤਾਂ ਜਦੋਂ ਉਹ ਰਾਜਾ ਵਿਖਾਵਾ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਪਾਜ ਉਹਦਾ ਉਖੇੜ ਸਕਦੇ ਸੀ, ਪਰ ਉਹ ਰਾਜਾ ਕਿੱਥੇ ਕੁ ਤੱਕ ਚੱਲੇਗਾ? ਆਖਰਕਾਰ ਝੂਠ ਥੱਕਦਾ ਹੈ, ਕੁਫਰ ਜਿਹੜਾ ਪਖੰਡ ਹੁੰਦਾ ਉਹਦਾ ਕੋਈ ਟਿਕਾਣਾ ਹੁੰਦਾ, ਕੁਝ ਹੱਦ ਹੁੰਦੀ ਹੈ, ਹੱਦ ਤੱਕ ਜਾ ਕੇ ਉਹ ਟਿਕ ਜਾਂਦੇ ਹੈ। ਸੱਚ ਦੀ ਅਤੇ ਰੱਬ ਦੇ ਦਰ ਦੀ ਕੋਈ ਟਿਕਾਣਾ ਨਹੀਂ ਹੈ, ਇਹ ਅਸੀਮ ਹੈ।
ਹੁਣ ਸਤਿਗੁਰੂ ਵੇਖਦੇ ਨੇ ਕਿ ਕਦੇ ਤਾਂ ਇਹ ਖਲੋਵੇਗਾ ਨਾ, ਕਦੇ ਤਾਂ ਕਹੇਗਾ ਮੈਂ ਹੰਭ ਗਿਆ ਹਾਂ, ਮੈਂ ਥੱਕ ਗਿਆ ਹਾਂ, ਇਹ ਵਿਖਾਵਾ ਕਰਦਿਆਂ ਹੋਇਆਂ, ਇਹ ਪਖੰਡ ਕਰਦਿਆਂ ਹੋਇਆਂ। ਪਰ ਸਤਿਗੁਰਾਂ ਦੇ ਕੋਲ ਬੜੀ ਖਿਦਮਤ ਕਰਦਾ। ਸਤਿਗੁਰੂ ਕਹਿੰਦੇ ਭਾਈ ਜਦੋਂ ਤੱਕ ਇਹ ਮੂੰਹੋਂ ਨਹੀਂ ਬੋਲੇਗਾ ਤਾਂ ਉਦੋਂ ਤੱਕ ਅਸੀਂ ਵੀ ਇਹਦਾ ਪਾਜ ਨਹੀਂ ਉਖੇੜਾਂਗੇ। ਹੁਣ ਕਈ ਦਿਨ ਬਤੀਤ ਹੋਏ, ਜਬ ਸ੍ਰੀ ਨਾਨਕ ਨਿਰਪ ਸੋ ਕਹੈ ਤਬ ਹੀ, ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਫੀ ਦਿਨ ਬਤੀਤ ਹੋਏ, ਸਾਰਾ ਨਗਰ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ ਹੈ। ਤਾਂ ਜਦੋਂ ਨਗਰ ਚਰਨਾਂ ਦੇ ਵਿੱਚ ਬੈਠਾ ਹੈ ਅਤੇ ਸਤਿਗੁਰਾਂ ਨੇ ਜ਼ਿਕਰ ਕੀਤਾ, ਸੁਦਰ ਸੈਨ ਕੀ ਆਨ ਮਨੀਜੈ। ਤਾਂ ਜਦੋਂ ਸਤਿਗੁਰਾਂ ਨੇ ਜ਼ਿਕਰ ਕੀਤਾ ਕਿ ਇਹ ਤੁਹਾਡੀ ਬ੍ਰਹਮਪੁਰਾ ਰਿਆਸਤ ਹੈ ਅਤੇ ਜਿਹੜਾ ਮੈਂ ਨਾਂ ਲੈ ਰਿਹਾ ਸੁਦਰ ਸੈਨ, ਸੁਦਰ ਸੈਨ ਉਹ ਵਿਸਿਅਰ ਨਗਰ ਦਾ ਰਾਜਾ ਹੈ, ਉੱਥੇ ਦੀ ਰਿਆਸਤ ਹੈ ਉਹਦੇ ਕੋਲ। ਅਤੇ ਜੇ ਤੁਸੀਂ ਵਚਨ ਮੰਨੋ ਤਾਂ ਰਾਜੇ ਨੂੰ ਤੁਹਾਡੇ ਇਸ ਨਗਰ ਦੇ ਵਿੱਚ ਆਪਾਂ ਬੁਲਾ ਸਕਦੇ ਹਾਂ। ਤੁਹਾਡੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦੀ ਅਣਬਣ ਹੋਵੇ ਤੁਹਾਡੇ ਰਾਜੇ ਦੇ ਨਾਲ ਤਾਂ ਆਪਾਂ ਸੁਲ੍ਹਾ ਕਰਾ ਸਕਦੇ ਹਾਂ। ਤਾਂ ਇਤਨੀ ਗੱਲ ਸਤਿਗੁਰਾਂ ਨੇ ਕਹੀ, ਉਹਦੇ ਅੰਦਰ ਦੀ ਜਿਹੜੇ ਬਚਨ ਉਹ ਕਰਨਾ ਚਾਹੁੰਦਾ ਸੀ ਉਹ ਬਾਹਰ ਨੂੰ ਆਏ ਕਿ ਸਤਿਗੁਰੂ ਮੈਂ ਇਤਨਾ ਪ੍ਰਬੰਧ ਕੀਤਾ ਹੋਇਆ ਹੈ ਕਿ ਮੇਰੇ ਰਾਜ ਦੇ ਨੇੜੇ ਕੋਈ ਰਾਜਾ ਨਹੀਂ ਆ ਸਕਦਾ, ਮੇਰੀ ਰਿਆਸਤ ਤੱਕ ਕੋਈ ਪਹੁੰਚ ਨਹੀਂ ਸਕਦਾ। ਸਤਿਗੁਰੂ ਕਹਿੰਦੇ ਭਾਈ ਕਿਉਂ ਨਹੀਂ ਪਹੁੰਚ ਸਕਦਾ? ਕਿਉਂਕਿ ਇੱਥੇ ਦਾ ਰਾਜਾ ਮੈਂ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਐਦਾਂ ਦਾ ਪ੍ਰਬੰਧ ਹੋਣਾ ਚਾਹੀਦਾ ਕਿ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਰਾਜੇ ਹੋ। ਜੇ ਤੁਸੀਂ ਦੂਜੀ ਰਿਆਸਤ ਦੇ ਵਿੱਚ ਜਾਣਾ ਚਾਹੁੰਦੇ ਹੋ, ਮੰਨ ਲਓ ਵੈਸੇ ਹੀ ਜਾਣਾ ਹੈ, ਉਹਨਾਂ ਨੂੰ ਇੱਥੇ ਦਾ ਰਾਜਾ ਨਹੀਂ ਬਣਾਉਣ ਲੱਗੇ, ਤੁਹਾਡੀ ਰਿਆਸਤ ਨਹੀਂ ਦੇਣ ਲੱਗੇ। ਉਹ ਵੈਸੇ ਜਿਵੇਂ ਤੁਸੀਂ ਪਿਆਰ ਕਰਦੇ ਹੋ ਐਵੇਂ ਪਿਆਰ ਉੱਥੇ ਦੇ ਸੁਦਰ ਸੈਨ, ਇੰਦਰ ਸੈਨ ਅਤੇ ਭਾਈ ਝੰਡਾ ਤਰਖਾਣ ਜੀ ਕਰਦੇ ਨੇ, ਸਾਰਾ ਨਗਰ ਹੀ ਕਰਦਾ। ਜੇ ਤੁਸੀਂ ਇੱਥੋਂ ਜਾਓ, ਹਾਲਾਂਕਿ ਤੁਹਾਡੀ ਬਿਰਤੀ ਦਾ ਤੁਹਾਨੂੰ ਪਤਾ ਹੈ ਅਤੇ ਜਿੱਥੇ ਤੱਕ ਤੁਹਾਡੀ ਬਿਰਤੀ ਹੋ ਸਕਦੀ ਹੈ, ਜਿਵੇਂ ਕੁੱਤਾ ਕੁੱਤੇ ਦਾ ਵੈਰੀ ਹੁੰਦਾ ਹੈ, ਰਾਜਾ ਇੱਦਾਂ ਤੁਹਾਡੇ ਮਨ ਦੇ ਵਿੱਚ ਜਿਹੜਾ ਚੱਲਦਾ ਤਾਂ ਉਹ ਤੁਹਾਡੇ ਉਸ ਰਾਜੇ ਨੂੰ ਪਤਾ ਹੋਵੇਗੀ ਜਾਂ ਤੁਹਾਨੂੰ ਪਤਾ ਹੈ। ਤਾਂ ਸਤਿਗੁਰੂ ਕਹਿੰਦੇ ਨੇ ਬਸ ਮੈਂ ਤੁਹਾਨੂੰ ਇਤਨਾ ਕਹਿ ਸਕਦਾ ਕਿ ਮੇਰੇ ਨਾਲ ਤੁਸੀਂ ਚੱਲੋਗੇ ਨਾ, ਉਹ ਤੁਹਾਨੂੰ ਪਲਕਾਂ ਤੇ ਚੁੱਕ ਲੈਣਗੇ। ਬੇਸ਼ੱਕ ਤੁਸੀਂ ਦੁਸ਼ਮਣੀ ਪਾਲਦੇ ਉਹਨਾਂ ਦੇ ਨਾਲ ਕਿ ਮੈਂ ਉਹਨਾਂ ਦੀ ਰਿਆਸਤ ਨੂੰ ਹੜੱਪ ਲਾਂ, ਉਹਨਾਂ ਨੂੰ ਮੈਂ ਮਾਰ ਮੁਕਾਵਾਂ, ਉਹਨਾਂ ਦੇ ਦਿਲ ਦੇ ਵਿੱਚ ਰਤਾ ਭਰ ਵੀ ਤੁਹਾਡੇ ਪ੍ਰਤੀ ਰੰਜਿਸ਼ ਨਹੀਂ ਹੈ। ਸਤਿਗੁਰੂ ਕਹਿੰਦੇ ਇਸ ਗੱਲ ਦਾ ਮੈਂ ਤੁਹਾਨੂੰ ਪ੍ਰੂਫ ਦੇ ਸਕਦਾ, ਮੇਰੇ ਨਾਲ ਚੱਲੋ ਅਤੇ ਆਪਾਂ ਉਸ ਨਗਰ ਦੇ ਵਿੱਚ ਚੱਲਦੇ ਹਾਂ, ਵਿਸਿਅਰ ਨਗਰ ਦੇ ਵਿੱਚ, ਜੇ ਤੁਹਾਡੀ ਤੱਤੀ ਵਾ ਦੇ ਵੱਲ ਵੀ ਕੋਈ ਵੇਖ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਇੱਦਾਂ ਬਚਨ ਕਹੇ, ਜਾਏ ਸਦਨ ਤੈ ਭੇਟਾ ਦੀਜੈ। ਜਦੋਂ ਆਪਣੇ ਸਨੇਹੀ ਦੇ ਕੋਲ, ਪਿਆਰੇ ਦੇ ਕੋਲ ਜਾਂਦੇ ਹਾਂ ਨਾ, ਆਪਾਂ ਭੇਟਾ ਦਿੰਦੇ ਹਾਂ।
ਕਿਸੇ ਪੀਰ ਪੈਗੰਬਰ ਦੇ ਕੋਲ ਜਾਈਦਾ ਤਾਂ ਉੱਥੇ ਭੇਟਾ ਦੇਈਦੀ ਹੈ। ਰਾਜੇ ਮਹਾਰਾਜਿਆਂ ਦੇ ਕੋਲ ਜਿਸ ਤਰ੍ਹਾਂ ਕੋਈ ਟੈਕਸ ਮਾਮਲਾ ਇੱਦਾਂ ਦਾ ਕੋਈ ਲੈ ਕੇ ਆਉਂਦਾ ਤਾਂ ਕੋਈ ਚੰਗਾ ਕਾਰਜ ਹੁੰਦਾ ਤਾਂ ਫਿਰ ਵੀ ਕਈ ਆਪਣੇ ਪੀਰ ਪੈਗੰਬਰ ਨੂੰ, ਮਹਾਂਪੁਰਸ਼ਾਂ ਨੂੰ, ਸੰਤਾਂ ਨੂੰ ਮਾਇਆ ਅਗਲਾ ਰੱਖ ਦਿੰਦਾ ਕਿ ਉਹ ਅਦਬ ਸਤਿਕਾਰ ਉਹਨਾਂ ਦਾ। ਤਾਂ ਸਤਿਗੁਰੂ ਕਹਿੰਦੇ ਨੇ ਜਿਸ ਤਰ੍ਹਾਂ ਅਸੀਂ ਪਿਛਲੇ ਨਗਰ ਦੇ ਵਿੱਚੋਂ ਆਏ ਹਾਂ, ਉੱਥੇ ਦਾ ਇੱਕ ਭਾਈ ਝੰਡਾ ਹੈ। ਭਾਈ ਝੰਡੇ ਦਾ ਮੈਨੂੰ ਇੱਦਾਂ ਲੱਗਿਆ ਕਿ ਇਹ ਤੋਂ ਬਿਨਾਂ ਦੁਨੀਆ ਤੇ ਇਹ ਤੋਂ ਵੱਡਾ ਰਾਜਾ ਹੈ ਹੀ ਕੋਈ ਨਹੀਂ, ਕਿਉਂਕਿ ਰਾਜਾ ਇਕੱਲੇ ਸ਼ਬਦ ਦਾ ਨਹੀਂ, ਰਾਜਾ ਉਹ ਹੁੰਦਾ ਜਿਹੜਾ ਰੱਜ ਜਾਂਦਾ। ਹੁਣ ਜਿਹੜਾ ਮੇਰੀ ਰਿਆਸਤ, ਇਹ ਤਾਂ ਤੁਹਾਡੇ ਆਲਰੇਡੀ ਤੁਹਾਡੇ ਕਬਜ਼ੇ ਦੇ ਵਿੱਚ ਹੈ, ਇੱਥੇ ਤਾਂ ਰਾਜਾ ਤੁਸੀਂ ਹੋ, ਅਤੇ ਦੂਜੇ ਰਿਆਸਤ ਦੇ ਵੱਲ ਵੀ ਵੇਖਦੇ ਪਏ ਹੋ ਕਿ ਉੱਥੇ ਜਾ ਕੇ ਮੈਂ ਕਬਜ਼ਾ ਕਰ ਲਵਾਂ, ਇਹਦਾ ਮਤਲਬ ਤੁਹਾਨੂੰ ਰੱਜ ਨਹੀਂ ਹੈ। ਤਾਂ ਕਿਸੇ ਨੂੰ ਜਦੋਂ ਇੱਦਾਂ ਕੋਈ ਕਰਦਾ, ਸਤਿਗੁਰੂ ਕਹਿੰਦੇ ਫਿਰ ਰੱਜ ਨਹੀਂ ਹੁੰਦਾ। ਤਾਂ ਜਦੋਂ ਇੱਦਾਂ ਉਹਨੂੰ ਸੁਣਾ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਇਹ ਰਾਜਾ ਸਤਿਗੁਰਾਂ ਦੇ ਮੁਬਾਰਕ ਕਦਮਾਂ ਤੇ ਆਇਆ, ਜਿਹੜਾ ਮਧੁਰ ਵੈਨ ਸੀ ਬ੍ਰਹਮਪੁਰੇ ਦਾ, ਕਿ ਸਤਿਗੁਰੂ ਮੈਂ ਅੰਦਰ ਕੁਝ ਹੋਰ ਸੀ ਤੇ ਬਾਹਰ ਕੁਝ ਹੋਰ ਸੀ। ਅਸਲ ਦੇ ਵਿੱਚ ਉਸ ਰਿਆਸਤ ਨੂੰ ਮੈਂ ਹੜੱਪਣਾ ਚਾਹੁੰਦਾ ਸੀ ਕਿ ਮੈਂ ਸਤਿਗੁਰਾਂ ਤੋਂ ਅਲਫਾਜ਼ ਲੈ ਲਾਂਗਾ, ਇਹ ਨਗਰ ਬੜਾ ਭੋਲਾ ਭਾਲਾ ਨਗਰ ਹੈ, ਇਹਨੂੰ ਮੈਂ ਆਪਣੇ ਮਗਰ ਲਾ ਲੈਨਾ, ਜਿਵੇਂ ਮੈਂ ਕਹਿਣਾ ਉਵੇਂ ਉਹਨਾਂ ਨੂੰ ਮਨਾ ਲੈਨਾ, ਮੇਰੀ ਗੱਲ ਮੰਨਦੇ ਨੇ। ਬਸ ਇੱਦਾਂ ਸੀ ਕਿ ਉਹਨਾਂ ਦੇ ਨਾਲ ਲੜਾਂਗੇ ਭਿੜਾਂਗੇ, ਜਾਨੀ ਮਾਨੀ ਨੁਕਸਾਨ ਹੋ ਸਕਦਾ। ਜਦੋਂ ਇੱਦਾਂ ਦਾ ਕੁਝ ਹੋਇਆ ਤਾਂ ਲਾਜ਼ਮੀ ਹੈ ਫਿਰ ਮੈਨੂੰ ਰਾਜਾ ਕਿਹਨੇ ਬਣਾਉਣਾ। ਹੁਣ ਮੈਂ ਰਾਜਾ ਹਾਂ ਤਾਂ ਜੇ ਉੱਥੇ ਜਾ ਕੇ ਕਬਜ਼ਾ ਕਰਨਾ ਪਵੇਗਾ, ਸਾਰਿਆਂ ਦੀ ਹਾਂ ਹੋਣੀ ਚਾਹੀਦੀ ਹੈ। ਤਾਂ ਵਿੱਚ ਇੱਦਾਂ ਦੇ ਹੋਣਗੇ ਜਿਹੜੇ ਮੇਰੇ ਗੱਲ ਦੇ ਨਾਲ ਹਾਮੀ ਭਰਨਗੇ, ਵਿੱਚ ਇੱਦਾਂ ਦੇ ਹੋਣਗੇ ਜਿਹੜੇ ਨਹੀਂ ਕਹਿਣਗੇ, ਉਹ ਰਿਆਸਤ ਉਹਨਾਂ ਨੂੰ ਮੁਬਾਰਕ, ਸਾਡੀ ਰਿਆਸਤ ਸਾਨੂੰ ਮੁਬਾਰਕ। ਆ ਆਖਰਕਾਰ ਤਾਂ ਮਿਲਣੀਆਂ ਚਾਰ ਪ੍ਰਸ਼ਾਦੇ ਹੀ ਨੇ ਨਾ, ਤਾਂ ਫਿਰ ਉਹ ਰਿਆਸਤ ਲੈ ਲਾਂਗੇ, ਫਿਰ ਕਿਹੜਾ ਕੋਈ ਵੱਧ ਕੋਈ ਮੱਲ ਮਾਰ ਲਵਾਂਗੇ। ਰਹਿਣਾ ਤਾਂ ਸਾਨੂੰ ਇਸ ਚਾਰ ਦੀਵਾਰੀ ਦੇ ਅੰਦਰ ਹੀ ਹੈ। ਤਾਂ ਇੱਦਾਂ ਦੀ ਕੀ ਫਾਇਦਾ ਉੱਥੇ ਜਾ ਕੇ ਮੱਲ, ਉਹਨਾਂ ਦਾ ਘਰ ਉਜਾੜਾਂਗੇ, ਉਹ ਰਾਜੇ ਨੂੰ ਉੱਥੋਂ ਭਜਾਵਾਂਗੇ, ਜਿਹੜਾ ਸਾਡੇ ਮੁਤਾਬਕ ਚੱਲੇਗਾ ਉਹਨੂੰ ਰਹਿਣ ਦੇਵਾਂਗੇ, ਬਾਕੀਆਂ ਨੂੰ ਆਪਾਂ ਉਜਾੜ ਦੇਵਾਂਗੇ। ਕਈ ਇੱਦਾਂ ਦੀਆਂ ਗੱਲਾਂ ਕਰਨ ਵਾਲੇ ਸੀ ਜਿਨ੍ਹਾਂ ਨੇ ਹੁਣ ਤੱਕ ਮੇਰੀ ਅਕਲ ਨੂੰ ਟਿਕਾਣੇ ਰੱਖਿਆ ਨਹੀਂ। ਹੁਣ ਨੂੰ ਉਹ ਰਿਆਸਤ ਦੇ ਮੈਂ ਕਬਜ਼ਾ ਕਦੋਂ ਦਾ ਹਮਲਾ ਬੋਲ ਦਿੰਦਾ ਕਿ ਉਸ ਰਾਜੇ ਨੂੰ ਅਤੇ ਉਹਨਾਂ ਨੂੰ ਮੈਂ ਆਪਣੇ ਕਬਜ਼ੇ ਦੇ ਵਿੱਚ ਕਰ ਲੈਂਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਦੋਂ ਇਹ ਸੁਣਾ ਰਿਹਾ ਸੀ ਰਾਜਾ, ਹੁਣ ਆਪਣੀ ਜ਼ਬਾਨ ਦੇ ਵਿੱਚ ਉਹਨੇ ਸਾਰੀ ਪਰਜਾ ਦੇ ਸਾਹਮਣੇ ਕਬੂਲ ਕੀਤਾ ਕਿ ਅੰਦਰ ਮੇਰੇ ਕੁਝ ਹੋਰ ਹੈ ਤੇ ਬਾਹਰ ਮੇਰੇ ਕੁਝ ਹੋਰ ਹੈ। ਲੋਕ ਬੜੇ ਹੈਰਾਨ ਹੋਏ ਕਿ ਹੁਣ ਤੱਕ ਅਸੀਂ ਤਾਂ ਜਿਹੜਾ ਵੀ ਕਾਰਜ ਹੈ ਇਹ ਰਾਜਾ ਬੜਾ ਜਦੋਂ ਕਹਿੰਦੇ ਭਾਵੇਂ ਕੋਈ ਗਰੀਬ ਹੁੰਦਾ, ਅਮੀਰ, ਹਰ ਇੱਕ ਦੇ ਘਰ ਰਾਜੇ ਨੇ ਜਾਣਾ, ਹਰ ਇੱਕ ਦੀ ਖਬਰ ਸਾਰ ਲੈਂਦਾ। ਪਰ ਅਸਲ ਗੱਲ ਕਹਿੰਦਾ ਮੈਂ ਤਾਂ ਸੀ ਕਿ ਮੈਂ ਆਪਣੇ ਵੱਲ ਲੋਕਾਂ ਨੂੰ ਜੋੜਦਾ ਸੀ ਕਿ ਜਦੋਂ ਮੈਂ ਕਹਾਂ ਕਿ ਫਲਾਣੀ ਰਿਆਸਤ ਨੂੰ ਆਪਣੇ ਕਬਜ਼ੇ ਦੇ ਵਿੱਚ ਕਰਨਾ ਹੈ, ਬਿਨਾਂ ਸੋਚੇ ਸਮਝੇ ਇਹ ਸ਼ਸਤਰ ਹਥਿਆਰ ਚੁੱਕ ਕੇ ਮੇਰੇ ਨਾਲ ਚੱਲ ਪੈਂਦੇ। ਕਿ ਐਦਾਂ ਦੇ ਮੇਰੇ ਅੰਦਰ ਭਾਵਨਾ ਸੀ, ਕੋਈ ਖਿਦਮਤ ਨਹੀਂ ਮੇਰੇ ਮਨ ਦੇ ਵਿੱਚ ਸੀ ਕਿ ਲੋਕਾਂ ਦੀ ਮੈਂ ਖਿਦਮਤ ਕਰਦਾ, ਲੋਕਾਂ ਦੀ ਮੈਂ ਸੇਵਾ ਕਰਦਾ। ਬਸ ਭਾਵਨਾ ਇਹ ਸੀ ਕਿ ਦੂਜੀ ਰਿਆਸਤ ਤੇ ਕਬਜ਼ਾ ਕਰਨਾ ਹੈ। ਹੁਣ ਜਦੋਂ ਸਾਰੇ ਨਗਰ ਦੇ ਸਾਹਮਣੇ ਇਹ ਰਾਜਾ ਮੰਨ ਰਿਹਾ, ਪਰ ਜਿਹੜੇ ਸਿਆਣੇ ਲੋਕ ਸੀ ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਨਮੁਖ ਕੇ ਦੋਵੇਂ ਹੱਥ ਜੋੜ ਕੇ ਉਹਨਾਂ ਨੇ ਕਿਹਾ, ਸਤਿਗੁਰੂ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਵੀ ਸੀ ਰਾਜਾ, ਇਸ ਰਾਜੇ ਨੇ ਸਾਡੀ ਬੜੀ ਖਿਦਮਤ ਕੀਤੀ ਹੈ। ਕਿਸੇ ਦੀ ਲੜਕੀ ਦਾ ਵਿਆਹ, ਕਿਸੇ ਦੇ ਲੜਕੇ ਦਾ ਵਿਆਹ, ਕਿਸੇ ਦਾ ਘਰ ਮਕਾਨ ਪਾਉਣਾ ਹੈ, ਕਿਸੇ ਦੀ ਕੋਈ ਲੜਾਈ ਝਗੜਾ ਹੁੰਦਾ, ਵਿੱਚ ਆਪ ਬਹਿੰਦਾ ਆ ਕੇ, ਇਹਦੇ ਭੈ ਕਰਕੇ ਉਹ ਲੜਾਈ ਆਪਣੇ ਆਪ ਹੀ ਖਤਮ ਹੋ ਜਾਂਦੀ ਸੀ। ਕੋਈ ਕਲੇਸ਼ ਪੈ ਜਾਂਦਾ, ਇਹ ਰਾਜਾ ਫਿਰ ਜਦੋਂ ਆਪ ਪਹੁੰਚਦਾ ਸੀ, ਅੱਧੀ ਲੜਾਈ ਤਾਂ ਵੈਸੇ ਹੀ ਖਤਮ ਹੋ ਜਾਂਦੀ ਸੀ ਇਹਨਾਂ ਦੇ ਭੈ ਕਰਕੇ। ਇਹਨਾਂ ਨੇ ਸਾਡਾ ਨਗਰ ਦਾ ਸਵਾਰਿਆ ਬਹੁਤ ਹੈ। ਸਾਡੇ ਬੇਸ਼ੱਕ ਜਿਵੇਂ ਵੀ ਗਿਆ, ਉਸ ਪਿਓ ਨੂੰ ਪੁੱਛੋ ਜਿਸ ਪਿਓ ਦੀ ਸਮਰੱਥਾ ਨਹੀਂ ਸੀ ਕਿ ਆਪਣੀ ਬੇਟੀ ਨੂੰ ਬੂਹੇ ਤੋਂ ਚੁੱਕ ਸਕੇ, ਉਹਦਾ ਵਿਆਹ ਕਰ ਸਕੇ। ਇਹ ਰਾਜੇ ਨੇ ਭਾਵੇਂ ਜਿਵੇਂ ਵੀ ਕੀਤਾ ਤਾਂ ਕੀਤਾ ਤਾਂ ਚੰਗਾ ਕੰਮ ਹੈ। ਜਿਤਨੇ ਨਗਰ ਵਾਲੇ ਸੀ ਸਾਰਿਆਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕੀਤਾ ਕਿ ਸਤਿਗੁਰੂ, ਇਹ ਰਾਜੇ ਦਾ ਕੋਈ ਗੁਨਾਹ ਨਹੀਂ। ਹੁਣ ਇਹ ਰਾਜਾ ਬੇਸ਼ੱਕ ਤੁਹਾਡੇ ਅੱਗੇ ਇਹ ਬਿਆਨ ਕਰਦੇ, ਸਤਿਗੁਰੂ ਸਾਨੂੰ ਬਾਅਦ ਦੇ ਵਿੱਚ ਕੋਈ ਬਚਨ ਦਿਓ, ਅਸੀਂ ਕਹਿੰਦੇ ਆ ਕਿ ਪਹਿਲਾਂ ਇਸ ਸਾਡੇ ਮਦਰ ਵੈਨ ਰਾਜੇ ਨੂੰ ਕੋਈ ਅਲਫਾਜ਼ ਦਿਓ। ਅਸੀਂ ਕਹਿੰਦੇ ਆ ਇਹ ਤਾਂ ਸਾਡਾ ਕੱਲਾ ਰਾਜਾ ਜੀ ਨੇ ਇੱਥੇ ਬ੍ਰਹਮਪੁਰੇ ਦੇ, ਇਹਨਾਂ ਦੇ ਮਨ ਦਾ ਚਾਅ ਹੈ ਕਿ ਮੈਂ ਬਿਸੀਅਰ ਨਗਰ ਉਹਦੀ ਰਿਆਸਤ ਵੀ ਆਪਣੇ ਕਬਜ਼ੇ ਦੇ ਵਿੱਚ ਕਰ ਲਾਂ। ਬ੍ਰਹਮਪੁਰਾ ਨਗਰ ਕਹਿੰਦਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਹੈ ਕਿ ਸਾਡਾ ਇਹ ਮਦਰ ਵੈਨ ਰਾਜਾ ਪੂਰੀ ਦੁਨੀਆ ਤੇ ਰਾਜ ਕਰੇ, ਏਦਾਂ ਦਾ ਇਹਨਾਂ ਨੂੰ ਰਾਜ ਦੇ ਕੇ ਜਾਓ, ਏਦਾਂ ਦੇ ਅਲਫਾਜ਼ ਇਹਨਾਂ ਦੇ ਲਈ ਬੋਲ ਕੇ ਜਾਓ। ਜਦੋਂ ਸਾਰੇ ਨਗਰ ਦਾ ਦਿਲੋਂ ਪ੍ਰੇਮ ਵੇਖਿਆ ਇਸ ਮਦਰ ਵੈਨ ਰਾਜੇ ਨੇ, ਸੁਣ ਕਰ ਮਦਰ ਵੈਨ ਕਹਿ ਐਸੇ, ਤਾਂ ਹੁਣ ਸਾਰੇ ਨਗਰ ਦੇ ਸਾਹਮਣੇ ਲੰਮੇ ਪੈ ਕੇ ਇਹਨੇ ਨੱਕ ਰਗੜੇ ਆ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ। ਜਿਉ ਉਚਰੋ ਕਰਹਿ ਹਮ ਤੈਸੇ, ਇਹ ਰਾਜਾ ਕਹਿੰਦਾ ਸਤਿਗੁਰੂ ਆ ਪਲੰਗ ਤੁਹਾਨੂੰ ਦਿੱਤਾ, ਆ ਆਪਣਾ ਰਾਜ ਤਖਤ ਤੁਹਾਨੂੰ ਦਿੱਤਾ, ਮੈਨੂੰ ਜਿਹੜਾ ਇਹ ਲੋਕਾਂ ਨੇ ਅੱਜ ਪਲਕਾਂ ਤੇ ਚੁੱਕ ਲਿਆ, ਦਿਲੋਂ ਆਵਾਜ਼ ਇਹਨਾਂ ਦੀ ਕਿ ਸਾਡਾ ਰਾਜਾ ਇੱਥੇ ਦਾ ਇੱਕ ਨਗਰ ਦਾ ਨਹੀਂ, ਇੱਕ ਰਿਆਸਤ ਦਾ ਨਹੀਂ, ਇਹ ਪੂਰੀ ਦੁਨੀਆ ਦਾ ਰਾਜਾ ਹੋਣਾ ਚਾਹੀਦਾ। ਐਦਾਂ ਦੇ ਰਾਜੇ ਦੁਨੀਆ ਤੇ ਬਹੁਤ ਘੱਟ ਨੇ ਜਿਹੜੇ ਰੱਜੇ ਹੋਣ।
ਰਾਜਾ ਖਿਦਮਤ ਕਰਦਾ, ਦਿਲੋਂ ਕਰਦਾ ਰਿਹਾ, ਜਿਵੇਂ ਵੀ ਕੀਤੀ, ਸਾਨੂੰ ਨਹੀਂ ਪਤਾ ਇਹਦੇ ਦਿਲ ਦਿਮਾਗ ਦੇ ਵਿੱਚ ਕੀ ਚੱਲਦਾ ਸੀ, ਪਰ ਇਹਨੇ ਖਿਦਮਤ ਬੜੀ ਕੀਤੀ ਹੈ ਸਾਡੇ ਬ੍ਰਹਮਪੁਰੇ ਨਗਰ ਦੀ। ਸਾਡੇ ਨਗਰ ਨੂੰ ਇਹਨੇ ਆਂਚ ਨਹੀਂ ਆਣ ਦਿੱਤੀ, ਕਿਸੇ ਦੇ ਅੱਗੇ ਇਹਨੂੰ ਕਿਸੇ ਨੇ ਹੱਥ ਨਹੀਂ ਅੱਡਣ ਦਿੱਤਾ ਇਸ ਰਾਜੇ ਨੇ। ਇਹ ਤੋਂ ਭਲਾ, ਇਹ ਤੋਂ ਰੱਬ ਅਸੀਂ ਵੇਖਿਆ ਨਹੀਂ ਹੈ, ਪਰ ਇਸ ਰਾਜੇ ਨੂੰ ਵੇਖ ਕੇ ਲੱਗਦਾ ਕਿ ਰੱਬ ਇਦਾਂ ਦਾ ਹੋਵੇਗਾ, ਜਿਹਨੇ ਸਾਡੇ ਲੋੜਾਂ ਪੂਰੀਆਂ ਕੀਤੀਆਂ ਨੇ, ਸਾਡੇ ਕਾਰਜ ਵਿਚਕਾਰ ਰਹਿੰਦੇ ਸੀ, ਉਹ ਇਹਨੇ ਪੂਰੇ ਕੀਤੇ ਨੇ, ਇਹ ਤੋਂ ਬਿਨਾਂ ਹੋ ਨਹੀਂ ਸਕਦੇ ਸੀ। ਬਿਨਾਂ ਸੋਚੇ ਸਮਝੇ ਇਹਨੇ ਸਭ ਕੁਝ ਕੀਤਾ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਸਾਡੇ ਰਾਜੇ ਦੀ ਇੱਛਾ ਹੈ, ਇਹਨਾਂ ਦੇ ਮਨ ਦੀ ਭਾਵਨਾ ਹੈ, ਉਹ ਪੂਰੀ ਕਰੋ। ਰਾਵਰ ਕੀ ਅਨੁਸਾਰ ਆਇਸ ਅਨੁਸਾਰ। ਹੁਣ ਰਾਜਾ ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਇਹਨੇ ਨੱਕ ਰਗੜਿਆ। ਨੱਕ ਰਗੜ ਕੇ ਕਹਿੰਦਾ, ਸਤਿਗੁਰੂ, ਇਹ ਰਿਆਸਤਾਂ ਹੁਣ ਮਨਾਂ ਦੇ ਵਿੱਚੋਂ ਕੱਢੀਆਂ, ਨਾ ਮੈਨੂੰ ਬ੍ਰਹਮਪੁਰੇ ਦੀ ਚਾਹ ਹੈ ਹੁਣ, ਅਤੇ ਨਾ ਮੈਂ ਦੂਜੇ ਪਿੰਡ ਤੇ ਕਬਜ਼ਾ ਕਰਨਾ ਚਾਹੁੰਦਾ ਸੀ, ਰਿਆਸਤ ਹੜੱਪਣਾ ਚਾਹੁੰਦਾ ਸੀ, ਉਹਦੀ ਤਾਂ ਮੈਨੂੰ ਹੋਣੀ ਹੀ ਨਹੀਂ ਹੈ। ਤੁਹਾਡੀ ਆਗਿਆ, ਤੁਹਾਡੀ ਆਸ ਦੇ ਅਨੁਸਾਰ ਚੱਲੈ ਸਭ ਕੋ ਕਰ ਕਰੈ ਵਿਚਾਰਾ। ਜਿਵੇਂ ਤੁਸੀਂ ਕਹੋਗੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਬਿਨਾਂ ਸੋਚੇ ਸਮਝੇ ਤੁਹਾਡੇ ਅਲਫਾਜ਼ ਨੂੰ ਮੈਂ ਮੰਨਾਂਗਾ। ਭਾਵੇਂ ਜਿੰਦ ਜਾਨ ਕੱਢ ਲਓ ਮੇਰੀ, ਪਰ ਇਹ ਸਰੀਰ ਫਿਰ ਵੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਹੈ। ਫਿਰ ਵੀ ਮੈਂ ਇਹ ਕਹਾਂਗਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਇਹ ਤੋਂ ਬਗੈਰ ਮੈਂ ਦੁਨੀਆ ਤੇ ਹੋਰ ਕੋਈ ਸ਼ਬਦ ਨਹੀਂ ਲੈਣਾ। ਤਾਂ ਜਦੋਂ ਇਦਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਇਦਾਂ ਕਰਦਾ ਸੀ, ਤਾਂ ਸਤਿਗੁਰੂ ਬਹੁਰੋ ਬੋਲੇ ਬੈਨ ਕਿਰਪਾਲਾ, ਸਤਿਗੁਰੂ ਰਾਜੇ ਨੂੰ ਕਹਿੰਦੇ ਨੇ, ਹਮ ਗਮਨੈ ਅਬ ਸੁਨੋ ਭੂਪਾਲਾ। ਹੁਣ ਉਹ ਤਾਂ ਮਾਫੀਆਂ ਮੰਗਦਾ, ਜਿਸ ਮੁਕਾਮ ਤੇ ਸਤਿਗੁਰੂ ਲਿਆਉਣਾ ਚਾਹੁੰਦੇ ਸੀ ਉਹ ਆ ਗਿਆ, ਮਾਫੀਆਂ ਮੰਗੀਆਂ, ਸਭ ਕੁਝ ਉਹਨੇ ਬਿਆਨ ਕੀਤਾ। ਅਤੇ ਹੁਣ ਇਹ ਕਹਿੰਦਾ, ਸਤਿਗੁਰੂ ਕਿਰਪਾ ਕਰੋ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਅਲਫਾਜ਼ਾਂ ਦੇ ਅਨੁਸਾਰ ਚੱਲਾਂਗਾ। ਸਤਿਗੁਰੂ ਕਹਿੰਦੇ, ਰਾਜੇ ਤੁਹਾਨੂੰ ਤੁਹਾਡੀ ਰਿਆਸਤ ਮੁਬਾਰਕ, ਦੂਜੀ ਰਿਆਸਤ ਜੇ ਲੈਣਾ ਚਾਹੁੰਦੇ ਹੋ ਤੁਹਾਨੂੰ ਮੁਬਾਰਕ, ਮੈਂ ਚੱਲਿਆ। ਹਮ ਗਮਨ ਅਬ ਸੁਨੋ ਭੂਪਾਲਾ। ਅਸੀਂ ਭਾਈ ਨਗਰ ਦੇ ਵਿੱਚ ਅਗਲਾ ਨਗਰ ਵੀ ਉਤਾਰਨਾ ਹੈ। ਹੋ ਸਕਦਾ ਜਿੱਦਾਂ ਤੁਹਾਡੀ ਬਿਰਤੀ ਹੈ, ਤੁਸੀਂ ਬੜੇ ਮੂੰਹ ਦੇ ਮਿੱਠੇ ਹੋ, ਦੁਨੀਆ ਦਾ ਲੋਕਾਂ ਨੂੰ ਤਾਂ ਤੁਹਾਡੇ ਨੂੰ ਅੱਜ ਪਤਾ ਲੱਗਿਆ ਨਾ ਕਿ ਇਹਦੀ ਬਿਰਤੀ ਕਿੱਦਾਂ ਦੀ ਸੀ, ਖਿਦਮਤ ਬੜੀ ਕੀਤੀ ਲੋਕਾਂ ਦੀ, ਮੂੰਹ ਦਾ ਮਿੱਠਾ ਬਣਿਆ ਰਿਹਾ, ਦਿਲ ਦੇ ਵਿੱਚ ਏਦਾਂ ਜ਼ਹਿਰ ਚੱਲਦੀ ਸੀ, ਇਹਨਾਂ ਨੂੰ ਨਹੀਂ ਪਤਾ ਸੀ। ਸਤਿਗੁਰੂ ਕਹਿੰਦੇ, ਹੁਣ ਤੁਹਾਡੇ ਲਈ ਬਚਨ ਕੀ ਕਰਾਂ ਮੈਂ, ਜ਼ਹਿਰ ਹੀ ਤੁਹਾਡੇ ਅੰਦਰ ਇਤਨੀ ਸੀ, ਉਹਦਾ ਕੋਈ ਇਲਾਜ ਨਹੀਂ ਹੈ।
ਆ ਚੱਕੋ ਤੁਹਾਡਾ ਰਿਆਸਤ, ਤੁਹਾਨੂੰ ਮੁਬਾਰਕ, ਤੁਸੀਂ ਸਾਡੀ ਖਿਦਮਤ ਕੀਤੀ ਹੈ। ਸਤਿਗੁਰੂ ਕਹਿੰਦੇ ਇਹਦੇ ਲਈ ਤੁਹਾਡਾ ਸ਼ੁਕਰਾਨਾ, ਅਸੀਂ ਚੱਲੇ। ਹੁਣ ਰਾਜਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲੰਮਾ ਪੈ ਗਿਆ, ਮਾਫੀਆਂ ਮੰਗ ਰਹੇ ਆ ਕਿ ਸਤਿਗੁਰੂ ਜੇ ਤੁਸੀਂ ਏਦਾਂ ਮੈਨੂੰ ਅਧੂਰਾ ਛੱਡ ਕੇ ਚਲੇ ਗਏ ਸਤਿਗੁਰੂ, ਅੱਜ ਤੋਂ ਬਾਅਦ ਮੇਰੀ ਜੀਵਨ ਲੀਲਾ ਖਤਮ ਹੋ ਜਾਏਗੀ, ਬਾਕੀ ਮੈਂ ਰਿਹਾ ਵੀ ਕੀ ਹੈ, ਹੁਣ ਸਾਰੇ ਪਾਜ ਮੇਰੇ ਇੱਥੇ ਉਗੜ ਗਏ ਨੇ, ਸਤਿਗੁਰੂ ਹੁਣ ਮੈਨੂੰ ਅੱਗੇ ਉਪਦੇਸ਼ ਦਿਓ। ਹੁਣ ਸਤਿਗੁਰੂ ਦੇ ਨਾਲ ਅੱਗੇ ਬਚਨ ਕਰਨਗੇ, ਪਰ ਕੇਰਾਂ ਕਹਿ ਦਿੱਤਾ ਭਾਈ ਤੇਰੀ ਰਿਆਸਤ ਤੈਨੂੰ ਮੁਬਾਰਕ, ਅਸੀਂ ਚੱਲੇ। ਤਾਂ ਹੁਣ ਸਤਿਗੁਰਾਂ ਦੇ ਮੁਬਾਰਕ ਚਰਨ ਫੜੇਗਾ, ਸਤਿਗੁਰੂ ਬਚਨ ਕਰਨਗੇ ਇਹਦੇ ਨਾਲ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।